ਬੋਲੀਏ ਸਤਿਗੁਰਦੇਵ ਮਹਾਰਾਜ ਕੀ ਜੈ। ਆਓ ਭਜਨ ਦਾ ਆਨੰਦ ਲੈਂਦੇ ਹਾਂ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਓ ਗੈਰਾਂ ਕੋਲੋਂ ਕੀ ਮੰਗਣਾ ਜੋ ਦੇ ਕੇ ਵੀ ਪਛਤਾਵੇ। ਮੰਗ ਲਓ ਮੰਗ ਲਓ ਸਤਿਗੁਰ ਪਾਸੋਂ, ਦੇਂਦਿਆਂ ਦੇਰ ਨਾ ਲਾਵੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਉੱਚੇ ਸਿੰਘਾਸਣ ਬੈਠੇ ਸਤਿਗੁਰ, ਦੂਰੋਂ ਪਏ ਮੁਸਕਾਂਦੇ। ਉੱਚੇ ਸਿੰਘਾਸਣ ਬੈਠੇ ਸਤਿਗੁਰ, ਦੂਰੋਂ ਪਏ ਮੁਸਕਾਂਦੇ। ਜਿਹੜੇ ਪ੍ਰੇਮੀ ਸਿਮਰਨ ਕਰਦੇ, ਰੱਜ ਰੱਜ ਦਰਸ਼ਨ ਪਾਉਂਦੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਮੇਰਾ ਰਾਮ ਹੈ ਮੇਰੇ ਅੰਦਰ, ਬਾਹਰੋਂ ਨਜ਼ਰ ਨਾ ਆਵੇ। ਮੇਰਾ ਰਾਮ ਹੈ ਮੇਰੇ ਅੰਦਰ, ਬਾਹਰੋਂ ਨਜ਼ਰ ਨਾ ਆਵੇ। ਰੂਹ ਤਾਂ ਮੇਰੀ ਖਿੜ ਖਿੜ ਹੱਸੇ, ਰੱਜ ਰੱਜ ਦਰਸ਼ਨ ਪਾਵੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਓ ਗੈਰਾਂ ਤੋਂ ਕੀ ਮੰਗਣਾ ਜਿਹੜਾ ਦੇ ਕੇ ਵੀ ਪਛਤਾਵੇ। ਮੰਗ ਲਓ ਮੰਗ ਲਓ ਸਤਿਗੁਰ ਪਾਸੋਂ, ਦੇਂਦਿਆਂ ਦੇਰ ਨਾ ਲਾਵੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਤਨ ਵੀ ਧੋਤਾ ਕੱਪੜੇ ਧੋਤੇ, ਮਨ ਕਿਉਂ ਰੱਖਿਆ ਮੈਲਾ। ਜੇ ਬੰਦਿਆ ਹਰੀ ਨਾਮ ਨਾ ਜਪਿਆ, ਤੇਰਾ ਜੀਵਨ ਕੈਸਾ। ਓ ਤਨ ਵੀ ਧੋਤਾ ਕੱਪੜੇ ਧੋਤੇ, ਮਨ ਕਿਉਂ ਰੱਖਿਆ ਮੈਲਾ। ਜੇ ਬੰਦਿਆ ਹਰੀ ਨਾਮ ਨਾ ਜਪਿਆ, ਤੇਰਾ ਜੀਵਨ ਕੈਸਾ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਓਏ ਗੈਰਾਂ ਕੋਲੋਂ ਕੀ ਮੰਗਣਾ ਜਿਹੜਾ ਦੇ ਕੇ ਵੀ ਪਛਤਾਵੇ। ਮੰਗ ਲਓ ਮੰਗ ਲਓ ਸਤਿਗੁਰ ਪਾਸੋਂ, ਦੇਂਦਿਆਂ ਦੇਰ ਨਾ ਲਾਵੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ।
ਜੇ ਰੱਬ ਮਿਲਦਾ ਨਾਤਿਆਂ ਤੋਤਿਆਂ, ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਨਾਤਿਆਂ ਤੋਤਿਆਂ, ਮਿਲਦਾ ਡੱਡੂਆਂ ਮੱਛੀਆਂ। ਉਹ ਬੰਦਿਆ ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀਆਂ ਪ੍ਰੀਤਾਂ ਸੱਚੀਆਂ। ਉਹ ਬੰਦਿਆ ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀਆਂ ਪ੍ਰੀਤਾਂ ਸੱਚੀਆਂ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਗੈਰਾਂ ਕੋਲੋਂ ਕੀ ਮੰਗਣਾ ਜਿਹੜਾ ਦੇ ਕੇ ਵੀ ਪਛਤਾਵੇ। ਮੰਗ ਲਓ ਮੰਗ ਲਓ ਸਤਿਗੁਰ ਪਾਸੋਂ, ਦਿੰਦਿਆਂ ਦੇਰ ਨਾ ਲਾਵੇ। ਗੈਰ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ। ਬੋਲੀਏ ਸਤਿਗੁਰਦੇਵ ਮਹਾਰਾਜ ਕੀ ਜੈ।